ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਸਾਰੇ ਘੈਂਟ ਹੋਵੋਗੇ। Welcome on my YouTube channel Pango blog. ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਅੱਜ ਮੈਂ ਬਹੁਤ ਹੈਪੀ ਆਂਗੀ ਕਿਉਂਕਿ ਮੈਂ ਹੁਣੇ ਹੁਣੇ WhatsApp ਖੋਲ੍ਹ ਕੇ ਦੇਖਿਆ, ਉਹਦੇ 'ਚ ਮਤਲਬ ਇੰਨਾ ਫਨੀ ਸੀ ਨਾ ਕੁਛ, ਮੈਂ ਬਹੁਤ ਹੈਪੀ ਹੋਈ ਤੇ ਉਹ ਮੈਂ ਅੱਗੇ ਤੁਹਾਨੂੰ ਅੱਜ ਦੇ ਬਲੌਗ 'ਚ ਉਹੀ ਸ਼ੇਅਰ ਕਰੂੰਗੀ ਵੀ ਉਹ ਕੀ ਸੀਗਾ। ਤੇ ਐਕਚੁਅਲੀ ਉਹ ਸੀਗਾ, ਮਤਲਬ ਮੈਂ ਤੁਹਾਨੂੰ ਦੱਸ ਹੀ ਦਿੰਦੀ ਥੋੜ੍ਹਾ ਜਿਹਾ ਸਟਾਰਟਿੰਗ ਦੇ ਵਿੱਚ, ਪਰ ਵੀਡੀਓ ਤੁਸੀਂ ਪੂਰੀ ਦੇਖਿਓ, ਪੂਰੀ ਦੇਖ ਕੇ ਬੜਾ ਮਜ਼ਾ ਆਊਗਾ, ਬਹੁਤ ਜ਼ਿਆਦਾ ਫਨੀ ਹੈਗਾ। ਸਾਡੇ ਘਰ 'ਚ ਇੱਕ ਨਵੀਂ ਬਲੌਗਰ ਆਈ ਹੈਗੀ ਤੇ ਤੁਸੀਂ ਉਹਦਾ ਬਲੌਗ ਦੇਖੋ, ਮੈਂ ਅੱਗੇ ਤੁਹਾਡੇ ਨਾਲ ਉਹ ਕੰਟੀਨਿਊ ਕਰਦੀ ਹੈਗੀ। ਅੱਜ ਮੇਰੇ ਕੋਲ ਹੋਰ ਨਹੀਂ ਕੁਛ ਹੈਗਾ, ਮੈਂ ਸਿਰਫ ਤੁਹਾਨੂੰ ਉਹੀ ਜਿਹੜਾ ਹੈਗਾ ਨਵੀਂ ਬਲੌਗਰ ਦਾ ਬਲੌਗ, ਛੋਟੀ ਜਿਹੀ ਹੈ, ਕਿਊਟ ਜੀ, ਸੱਤ ਸਾਲ ਦੀ ਬਲੌਗਰ ਆ ਉਹ, ਤੇ ਤੁਸੀਂ ਉਹਦਾ ਬਲੌਗ ਦੇਖੋ ਅੱਗੇ।
ਹੈਲੋ ਗਾਇਸ, ਅੱਜ ਫਿਰ ਅਸੀਂ ਇੱਕ ਵੀਡੀਓ ਬਣਾਉਣ ਵਾਲੇ ਆ, ਚੈਲੰਜ ਕਰ ਲੈਂਦੇ ਆ। ਅੱਜ ਅਸੀਂ ਘਰ ਦਾ ਚੈਲੰਜ ਕਰਾਂਗੇ। ਚਲੋ ਕੈਮਰਾ ਵਾਸ਼ ਲੈ ਕਰ ਆਓ। ਦੇਖੋ, ਆਏ ਸਾਡੀ ਸੁੰਦਰ ਜਿਹੀ ਰਸੋਈ। ਅੱਗੇ ਦਿਖਾਓ। ਆ ਦੇਖੋ ਜੀ ਅੱਗੇ। ਆ ਦੇਖੋ, ਆਏ ਸਾਡਾ ਸੁੰਦਰ ਜਿਹਾ ਨਿਊ ਕਮਰਾ। ਆ ਪੁਰਾਣਾ ਸਾਡਾ ਇੱਕ ਹੋਰ ਹੈਗਾ ਨਵਾਂ ਕਿਊਟ ਜਿਹਾ ਰੂਮ ਰੂਮ ਇੱਕ ਆਹ ਸਭ। ਹੌਲੀ ਹੌਲੀ ਲਾਈਟ। ਹੈਲੋ ਗਾਇਸ, ਅੱਜ ਸਾਡਾ ਇੱਕ ਹੋਰ ਰੂਮ ਹੈ ਸੁੰਦਰ ਜਿਹਾ। ਉਹ ਦੇਖੋ, ਅੱਗੇ ਮੇਰੇ ਮੇਕਅਪ ਪਿਆ। ਦੇਖੋ, ਆ ਮੇਰਾ ਸਮਾਨ ਹੈ ਦੇਖੋ, ਤੇ ਆ ਮੇਰਾ ਸਾਡਾ ਸਾਰਾ ਕੁਛ ਹੈਗਾ। ਆ ਸਾਡਾ ਇੱਕ ਹੋਰ ਪਿਆ ਹੈਗਾ ਜੀ, ਮੇਰੇ ਪੁਰਾਣੇ ਬਾਕਸ ਜੀ, ਮੇਰਾ ਪੁਰਾਣਾ ਫੋਨ। ਦੇਖੋ ਜੀ, ਮਜ਼ੇ ਨਾਲ ਆ ਰਿਹਾ ਹੈਗਾ। ਵੀਰੇ, ਗਾਇਸ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ। ਓਏ ਕਾਕੂ, ਕੀ ਕਰ ਰਿਹਾ ਤੂੰ? ਦੇਖੋ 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 ਗਾਇਸ, ਕੁਛ ਨਹੀਂ ਬੋਲੇਗਾ ਵੀਰੇ ਸਾਹਿਬ, ਕੁਛ ਨਹੀਂ ਬੋਲਦਾ ਹੈਗਾ। ਕਾਕੂ, ਆਨ ਕਰ ਕਰ। ਦੇਖੋ ਜੀ, ਨਹੀਂ ਬੇਬੀ, ਦੇਖੋ ਗਾਇਸ ਕੀ ਕਰ ਰਹੇ ਹੋ। ਜੀ ਸਾਡਾ ਵੀਰਾ ਕਿ ਅੱਜ ਐਸਾ ਨਾ ਰਹੇਗਾ, ਇਹ ਤਾਂ ਪਿਆਰ ਹੈਗਾ, ਸੋਹਣਾ ਦਾ ਇੱਕ ਕਿਊਟ ਨੰਬਰ ਹੈਗਾ। ਆ ਇਹਨੂੰ ਅੱਗੇ ਅੱਗੇ ਮੈਂ ਸਿਖਾਉਂਗੀ ਜਦੋਂ ਵੱਡਾ ਹੋ ਗਿਆ ਇੰਗਲਿਸ਼ ਚ ਇੰਗਲਿਸ਼ ਚ।
ਬਸ ਹੁਣ ਬੰਦ ਕਰ ਦੇ।
ਦੇਖੋ ਜੀ, ਬਈ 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 ਮੈਂ ਦਿਖਾਉਂਦੀ ਹਾਂ। ਦੇਖੋ ਜੀ, ਅੱਜ ਅਸੀਂ ਕਰਨ ਆਏ ਹੈਗੇ।
ਤੂੰ ਦਿਖਾ, ਤੂੰ ਤੇ ਪਾਪੇ ਦੀ ਲੈ ਲੈ।
ਦੇਖੋ ਸਾਡਾ ਘਰ ਬਾਰ ਆ, ਸਾਡਾ ਇਸ਼ਕ ਘਰ ਹੈ ਜੋ ਕਿ ਜਿਹਦੇ ਅਸੀਂ ਖੇਡਣ ਜਾਂਦੇ ਹੁੰਦੇ ਹੈਗੇ। ਚਾਰ ਜਾਣੇ, ਦੋ ਜਾਣੇ ਹੋ ਜਾਣੇ ਹੈਗੇ ਤੇ ਫਿਰ ਸਾਡੀ ਭੂਆ ਦੀ ਕੁੜੀ ਹੈ ਇੱਕ, ਸਾਡੀ ਉਹ ਹੈਗੀ ਈਸ਼ੂ, ਇੱਕ ਸਾਡੀ ਜੱਸੂ ਹੈਗੀ, ਇੱਕ ਮੇਰਾ ਵੀਰਾ, ਇੱਕ ਛੋਟੀ ਦੀਦੀ ਹੈ, ਇੱਕ ਈਸ਼ੂ ਹੈ, ਇੱਕ ਮੈਂ ਆ। ਚਾਰ ਜਾਣੇ ਦੋਨੇ ਭੈਣ ਭਾਈ ਖੇਡਾਂਗੇ। ਕੁੜੀਆਂ ਕੁੜੀਆਂ ਅੱਡ ਖੇਡਣਗੀਆਂ, ਮੁੰਡੇ ਮੁੰਡੇ ਅੱਡ ਖੇਡਣਗੇ। ਤੇ ਅੱਜ ਸਾਨੂੰ ਇਹੀ ਚੈਲੰਜ ਕਰਨ ਦੇਣਾ ਗਾ, ਕਿਉਂਕਿ ਇੱਕ ਚੀਜ਼ ਹੁੰਦੀ ਹੈ ਕਿ ਜਿਹੜੀ ਜਦੋਂ ਆਪਾਂ ਅੱਗੇ ਅੱਗੇ ਪ੍ਰੈਕਟਿਸ ਕਰਾਂਗੇ ਨਾ, ਉਦੋਂ ਆਪਾਂ ਨੂੰ ਨਾ ਜਬ ਵੱਧ ਪੈਸੇ ਮਿਲਣਗੇ। ਜੇ ਆਪਾਂ ਨਹੀਂ ਕਰਾਂਗੇ ਨਾ, ਫਿਰ ਅਸੀਂ ਕਦੇ ਨਹੀਂ ਕਰ ਪਾਵਾਂਗੇ। ਦੇਖੋ ਜੀ, ਹਨਾ ਸਾਰਾ ਘਰ ਸਾਡਾ ਇੱਕ। ਤੇ ਅੱਗੇ ਦੀ ਵੀਡੀਓ ਅਸੀਂ ਕੱਲ੍ਹ ਬਣਾਉਣੇ ਆ ਗਾਇਸ। Bye bye, tata.
ਪਵਿੱਤਰ ਲੱਗੀ ਖੇਡਣ ਹਨਾ, ਦੁੱਧ ਪੀ ਕੇ ਹਨਾ। ਪਵਿੱਤਰ ਤੂੰ ਵੀ ਕਹਿੰਦੇ ਹੈਲੋ ਗਾਇਸ, ਬੋਲੀ ਪਵਿੱਤਰ ਹੈਲੋ ਗਾਇਸ, ਹੈਲੋ ਗਾਇਸ। ਕਿਵੇਂ ਲੱਗਿਆ ਜੀ ਫਿਰ ਸਾਡੀ ਕਿਊਟ ਪਰੀ ਦਾ ਬਲੌਗ? ਘੈਂਟ ਸੀ ਨਾ? ਉਹਦੀ ਦਾਦੀ ਬਣਾ ਰੱਖੀ ਉਹਨੇ ਕੈਮਰਾਮੈਨ, ਅੱਧੇ ਚ ਆਪ ਬਣਦੀ ਆ ਕੈਮਰਾਮੈਨ। ਡੈਡੀ ਨੂੰ ਕਹਿੰਦੀ ਆ ਹੌਲੀ ਹੌਲੀ ਲਾਈਟ ਲਾਈ, ਮਤਲਬ ਸਾਰਿਆਂ ਨੂੰ ਬੋਲਣਾ ਸਿਖਾਉਂਦੀ ਹੈ ਕਿ ਵੀ ਹਾਂ ਵੀ ਵੀਰੇ ਨੂੰ ਕਹਿੰਦੀ ਮੈਂ ਇੰਗਲਿਸ਼ ਸਿਖਾਉਣੀ ਹੈਗੀ ਹਨਾ। ਪੁੱਤ ਤੂੰ ਵੀ ਇੰਗਲਿਸ਼ ਸਿੱਖੇਗਾ ਨਾ? ਕਿਵੇਂ ਲੱਗੀ ਫਿਰ ਸਾਡੀ ਛੋਟੀ ਜਿਹੀ ਪਰੀ ਦੀ ਕੋਸ਼ਿਸ਼? ਬਾਹਲੀ ਜ਼ਿਆਦਾ ਉਹ ਐਵੇਂ ਕਰਦੀ ਹੁੰਦੀ ਆ, ਮਤਲਬ ਉਹਨੂੰ ਐ ਹੁੰਦਾ ਹੈਗਾ ਵੀ ਮੈਂ ਹਰ ਇੱਕ ਕੰਮ ਕਰਾਂ, ਹਰ ਇੱਕ ਕੰਮ ਦੇ ਵਿੱਚ ਉਹ ਇੰਟਰਸਟ ਲੈਂਦੀ ਹੈਗੀ ਤੇ ਕਰਦੀ ਵੀ ਪੂਰੇ ਮਤਲਬ ਇੱਕ ਬਹੁਤ ਸੋਹਣੇ ਵੇ ਨਾਲ ਹੈ। ਕੋਈ ਵੀ ਕੰਮ ਐਵੇਂ ਨਹੀਂ ਹੈਗਾ ਉਹ ਵੀ ਉਹਨੂੰ ਨਾ ਆਉਂਦਾ ਹੋਵੇ ਹਨਾ। ਕਿਸੇ ਵੀ ਕੰਮ ਨੂੰ ਉਹ ਕਰ ਲਏ, ਸਟੱਡੀ 'ਚ ਵੀ ਵਧੀਆ, ਉੱਦਾਂ ਖੇਡਾਂ ਵਗੈਰਾ 'ਚ, ਹਰ ਇੱਕ ਚੀਜ਼ 'ਚ ਵਧੀਆ ਪਰਫੈਕਟ ਹੈ। ਦੱਸਿਓ ਫਿਰ ਸਾਨੂੰ ਕਿਵੇਂ ਦਾ ਲੱਗਿਆ ਤੁਹਾਨੂੰ ਅੱਜ ਦਾ ਇਹ funnyvlog ਦੇਖ ਕੇ? ਘੈਂਟ ਸੀ ਨਾ ਪੂਰਾ? ਚਲੋ ਜੀ, ਮਿਲਦੇ ਹਾਂ ਅਸੀਂ ਇੱਕ ਨਵੇਂ ਵਲੌਗ ਦੇ ਨਾਲ। Bye bye.